ਜਿੱਥੇ ਇੱਕ ਪਾਸੇ ਪੰਜਾਬ ਦੀ ਕਾਂਗਰਸ ਹਾਈ ਕਮਾਂਡ ਵਿੱਚ ਹੀ ਆਪਸੀ ਕਲੇਸ਼ ਵੇਖਣ ਨੂੰ ਮਿਲ ਰਿਹਾ ਹੈ, ਹੁਣ ਪੰਜਾਬ ਦੇ ਡਿਪਟੀ ਸਪੀਕਰ ਅਜਾਇਬ ਸਿੰਘ ਭੱਟੀ ਦੇ ਹਲਕਾ ਮਲੌਟ ਵਿੱਚ ਅਤੇ ਹਲਕਾ ਲੰਬੀ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਵੱਡੇ ਵੱਡੇ ਫਲੈਕਸ ਨਾਲ ਇਸ ਹਲਕੇ ਦੇ ਵਿੱਚ ਰਾਜਨੀਤੀ ਦੇ ਖੇਤਰ ਵਿੱਚ ਹਲਚਲ ਮਚਾ ਦਿੱਤੀ ਹੈ। ਇਹਨਾਂ ਪ੍ਰਤਾਪ ਸਿੰਘ ਬਾਜਵਾ ਦੇ ਲੱਗੇ ਫਲੈਕਸ ਸੰਬੰਧੀ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਐਡਵੋਕੇਟ ਜਸਪਾਲ ਸਿੰਘ ਨੇ ਦੱਸਿਆ ਕਿ ਪ੍ਰਤਾਪ ਸਿੰਘ ਵੀ ਕਾਂਗਰਸ ਦੇ ਸੀਨੀਅਰ ਆਗੂ ਨੇ ਅਤੇ ਇੱਕ ਸਤਿਕਾਰਯੋਗ ਵਿਅਕਤੀ ਨੇ, ਜੋ ਕਿ ਹਮੇਸ਼ਾ ਹੀ ਇਸ ਹਲਕੇ ਦੇ ਵਿੱਚ ਵਿਚਰਦੇ ਰਹਿੰਦੇ ਨੇ ਤੇ ਅਸੀਂ ਹਰ ਇੱਕ ਦਾ ਸਤਿਕਾਰ ਕਰਦੇ ਹਾਂ।
ਔਲਖ ਸਾਹਿਬ, ਜਿਹੜੇ ਅੱਜ ਪ੍ਰਤਾਪ ਸਿੰਘ ਬਾਜਵਾ ਦੇ ਹਲਕਾ ਮਲੋਟ ਅਤੇ ਲੰਬੀ ਦੇ ਵਿੱਚ ਪੋਸਟਰ ਲਗਾਏ ਗਏ ਹੈਗੇ ਆ, ਕੀ ਲੱਗਦਾ ਹੈਗਾ ਵੀ ਆਉਣ ਵਾਲੀਆਂ 2022 ਦੀਆਂ ਚੋਣਾਂ ਨੂੰ ਕੋਈ ਵੱਖਰੀ ਹਲਚਲ ਪੈਦਾ ਹੋਊਗੀ?
ਨਹੀਂ, ਮੈਂ ਇਸ ਤਰ੍ਹਾਂ ਅੱਜ ਦੀ ਡੇਟ ਵਿੱਚ ਹਜੇ ਤੱਕ ਨਹੀਂ, ਇਹ ਮਤਲਬ ਕਿ ਬਹੁਤ ਸਮੇਂ ਤੋਂ ਪਹਿਲਾਂ ਦੀ ਗੱਲ ਹੋਵੇਗੀ, ਪਰ ਬਾਜਵਾ ਸਾਹਿਬ, ਮੈਂ ਪਹਿਲਾਂ ਜ਼ਿਕਰ ਕਰ ਚੁੱਕਾ, ਬਾਜਵਾ ਸਾਹਿਬ ਬਹੁਤ ਸਤਿਕਾਰਯੋਗ, ਬਹੁਤ ਕੱਦਾਵਰ ਆਗੂ ਨੇ, ਜਾਣਿਆ ਪਛਾਣਿਆ ਚਿਹਰਾ ਹੈ, ਮੈਂਬਰ ਰਾਜ ਸਭਾ ਨੇ, ਪੀਪੀਸੀਸੀ ਦੇ ਪ੍ਰਧਾਨ ਰਹਿ ਚੁੱਕੇ ਨੇ, ਲੋਕ ਉਹਨਾਂ ਨਾਲ ਜੁੜੇ ਨੇ, ਲੋਕਾਂ ਦੇ ਦੁੱਖ ਸੁੱਖ 'ਚ ਆਉਂਦੇ ਰਹਿੰਦੇ ਆ। ਉਹ ਜ਼ਮੀਨੀ ਸੱਚਾਈ ਕਰਨ ਵਾਲੇ, ਬੇਬਾਕ ਔਰ ਪੰਜਾਬ ਔਰ ਪੰਜਾਬੀਅਤ ਵਾਸਤੇ ਇੱਕ ਵਿਜ਼ਨ, ਪੋਜ਼ਿਟਿਵ ਵਿਜ਼ਨ ਰੱਖਣ ਵਾਲੇ, ਉਹ ਦੁੱਖ ਸੁੱਖ ਨੂੰ ਸਮਝਣ ਵਾਲੇ, ਆਮ ਬੰਦੇ ਦੀ ਦੁੱਖ ਤਕਲੀਫ ਨੂੰ ਸਮਝਣ ਵਾਲੇ ਲੀਡਰ ਨੇ ਤੇ ਲੋਕ ਉਹਨਾਂ ਨਾਲ ਪੰਜਾਬ ਦੇ ਸਾਰੇ ਹਿੱਸਿਆਂ 'ਚ, ਇਕੱਲੇ ਲੰਬੀ 'ਚ ਨਹੀਂ, ਪੰਜਾਬ ਦੇ ਸਾਰੇ ਖਿੱਤਿਆਂ ਦੇ ਵਿੱਚ, ਚਾਹੇ ਮਾਝਾ, ਮਾਲਵਾ, ਦੁਆਬਾ 'ਚ ਲੋਕ ਉਹਨਾਂ ਨਾਲ ਬਹੁਤ ਸਾਰੇ ਜੁੜੇ ਹੋਏ ਨੇ।
ਕੀ ਕਾਰਨ ਕੀ ਮੰਨਦੇ ਹੋ ਵੀ ਜਿਹੜਾ ਹੁਣ ਕਿਉਂ ਪੋਸਟਰ ਲਾਏ ਗਏ ਉਹਨਾਂ ਦੇ ਗਏ ਹੈਗੇ ਇਸ ਨੂੰ ਲੈ ਕੇ?
ਸ਼੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.